ਜੀ ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਦੇ। ਦੇਖੋ ਬੰਦੇ ਝੁੰਬੀਆਂ ਲਈ ਖੜੇ ਨੇ। ਆਹ ਬੰਦੇ ਨੂੰ ਪਹਿਚਾਣੋ, ਕਿਹੜੇ ਪਿੰਡ ਦਾ ਬੰਦਾ ਇਹ? ਅਲੋਪ ਹੋਇਆ ਫਿਰਦਾ ਉਰੇ।
ਚੰਬਲ ਦਾ ਡਾਕੂ ਹੈ ਇਹ।
ਚੰਬਲ ਦਾ ਡਾਕੂ। ਨਾਲਾ ਦੇਖੋ ਬਈ, ਫੁੱਲ ਹੋਇਆ ਪਿਆ। ਪਾਣੀ ਦੀ ਸਪੀਡ ਦਿਖਾਉਣਾ ਤੁਹਾਨੂੰ। ਦੇਖੋ ਪਾਣੀ ਦੀ ਸਪੀਡ ਕਿੰਨੀ ਆ, ਭਰ ਗਿਆ। ਪਰਾਰ ਨੂੰ ਵੈਸੇ ਘੱਟ ਹੈਗਾ, ਪਰਾਰ ਤਾਂ ਆਹ ਬੈਂਡਿੰਗ ਦੇ ਉੱਤੇ ਚੱਲਦਾ ਜੀ ਪਾਣੀ। ਫੁੱਲ ਚੱਲੀ ਜਾਂਦਾ, ਸਪੀਡ ਬਹੁਤ ਆ ਪਾਣੀ ਦੀ। ਇੰਨੇ ਬੰਦੇ ਇਕੱਠੇ ਹੋ ਰਹੇ ਨੇ ਦੇਖੋ ਬਈ। ਵੀਰੋ ਵਾਲੇ ਜ਼ਰੂਰ ਪਹੁੰਚਣ ਉਰੇ।
ਇਹੋ ਜਿਹੇ ਬੈਠੇ ਕਹਿੰਦੇ ਕੋਈ ਪਿੱਛੇ ਨਹੀਂ ਖੜਿਆ ਹੁੰਦਾ।
ਹੋਰ ਹੁਣ ਬਹਿਬ ਤਾਂ ਕਰੀ ਜਾਂਦਾ ਇਹ। ਉਹ ਇੰਜਣ ਡੁੱਬੂਆ ਬਈ, ਇੰਜਣ ਕੱਢਣ ਵਾਸਤੇ ਬੰਦੇ ਪਹੁੰਚੇ ਹੋਏ ਨੇ ਸਾਰੇ।
ਉਹ ਕਾਹਦੇ ਵਾਸਤੇ? ਪਾਣੀ ਕੱਢਣ ਵਾਸਤੇ ਉਹ
ਹੋਰ ਖੇਤਾਂ ਨੂੰ ਪਾਣੀ ਲਾਉਂਦੇ ਨੇ। ਇੱਕ ਉੱਥੇ ਡੁੱਬਿਆ ਵੀ ਹੋਊਗਾ ਉੱਥੇ, ਉਹ ਸੀਗਾ, ਉਹ ਦੇ ਉਹ ਡੁੱਬ ਗਿਆ ਉਹ ਇੱਕ ਇੰਜਣ ਜਿਹਾ। ਉਹ ਸੀ। ਇਹਨਾਂ ਨੂੰ ਕੀ ਹੁੰਦਾ, ਇਹ ਚ ਕੀ ਪਾਣੀ ਪੈਂਦਾ?
ਵੱਧ ਗਿਆ ਇਹ।
ਪਹਿਲਾਂ ਨੂੰ ਵੱਧ ਗਿਆ ਬਈ ਸਵੇਰ ਨੂੰ। ਕੱਲ ਤਾਂ ਬਹੁਤ ਨੀਵਾਂ ਦੀ ਯਾਰ, ਕੱਲ ਮੈਂ ਲੰਘਿਆ ਸੀ ਉਹਦੀ। ਕੱਲ ਤਾਂ ਉਹ ਉੱਥੋਂ ਜਿਹੜੇ ਉਹ ਇੱਟਾਂ ਜਿਹੀਆਂ ਪਈਆਂ ਨੇ ਉੱਥੋਂ ਖਾਸਾ ਨੰਗਾ ਹੋ ਰਿਹਾ ਸੀਗਾ। ਹਾਂ, ਮੈਂ ਉੱਥੇ ਨਿਗਾਹ ਮਾਰੀ ਸੀ, ਖਾਸਾ ਨੀਵਾਂ ਸੀ ਉੱਥੇ ਤੱਕ ਵਗ ਗਿਆ ਸਾਰਾ, ਜਿੰਨਾ ਉਤਰਿਆ ਹੋਇਆ ਸੀ ਉਹਨਾਂ ਦਾ ਚੜ ਗਿਆ ਇਹ। ਜਿੰਨਾ ਆਹ ਮੀਂਹ ਹੈ ਜਦੋਂ ਸਾਡੇ ਦੀ ਘਾਟੇ ਦੀ ਉਹਨਾਂ ਉਹਨਾਂ ਵਗ ਗਿਆ ਇਹ ਦੁਬਾਰੇ।
ਭਰਿਆ ਭਰਾਇਆ ਲੋਕ ਦੇਖ ਲੈਣਾ ਜੇ ਇਹੀ ਪਾਣੀ ਬਣਿਆ ਖੜੀ ਨੂੰ ਹੋ ਗਿਆ ਮਾਰ ਤੂੰ ਭਾਂ ਚੋ ਲੋਕਾਂ ਨੂੰ।
ਬਾਲਾ ਤੇਜ਼ ਆ ਬਾਈ ਪਾਣੀ। ਬਾਣ ਬਾਣਾ ਕਿ ਨਹੀਂ ਕਿ ਬੰਦੇ ਤੂੰ ਪਿੰਡ ਦੇ ਪਿੰਡ ਡੁੱਬੜ ਗਏ।
ਐਂ ਕਹਿਣਾ ਵੀ ਭਾਂ ਚੋ ਕਿੰਨਾ ਯਾਰ ਹਨਾ ਯਾਰ ਦੇਖ ਲਾ ਵੀ ਆਪਾਂ ਨੂੰ ਇਹ ਦੇਖ ਕੇ ਡਰ ਜਿਆਦਾ ਲੱਗਦਾ ਆਪਾਂ ਘੱਗਰ ਜੀ ਦੇਖ ਲਈ ਹੋਵੇ ਉਹ ਹੋਏ ਯਾਰ।
ਘੱਗਰ ਕੀ ਵਿੱਚ ਜਿੰਨਾ ਦਾ ਬਾਈ ਆ ਜਿਹੜਾ ਸਤਲੁਜ ਦਰਿਆ ਆ ਉਹੀ ਟੁੱਟਿਆ।
ਹਾਂ ਹਾਂ ਬਿਆਸ ਸਤਲੁਜ।
ਪਤਾ ਕੈ ਕਿੰਨੇ ਬਿਆਸ ਸਤਲੁਜ, ਪਤਾ ਕੈ ਕਿਲੋਮੀਟਰ ਤੱਕ ਟੁੱਟਿਆ ਹੋਇਆ ਉਹ, ਕਿਵੇਂ ਬੰਨ ਲੱਗੂ ਤੇ।
ਹਾਂ ਉਹ ਉਹਦੇ ਬੰਨ ਵੀ ਨੀ ਲੱਗਦਾ ਨਹਾਈ ਤੇ ਲੱਗੇ ਇਹਨੂੰ ਕਿੱਥੇ ਰੋਕ ਲੇਗਾ ਜੇ ਟੁੱਟ ਗਿਆ ਇੰਨਾ ਤੇਜ਼।
ਹੂੰ ਚੱਕਰ ਆਉਂਦੇ ਨੇ, ਐ ਝਾਕੀ ਚੱਲ ਇੱਕ ਪਾਸੇ ਦੇਖੀ ਚੱਲ, ਜਾ ਥੱਲੇ ਆਹ ਉਰੇ ਦੇਖੀ ਚੱਲ ਥੱਲੇ ਘੇਰ ਚੜਨ ਲੱਗ ਗਏ।
ਹੋਰ ਹੁਣ ਪਾਣੀ ਤੇਜ਼ ਹੀ ਤੇਜ਼ ਹੀ ਵਾਲਾ ਪਾਣੀ।
ਇਹਨੂੰ ਵਿੱਚ ਲਿਆਉਣਾ ਸਬਸਕ੍ਰਾਈਬਰ ਆਪਣਾ। ਉਹ ਬੰਦੇ ਸਬਸਕ੍ਰਾਈਬਰ ਆ ਗਏ, ਫੈਨ ਸਬਸਕ੍ਰਾਈਬਰ ਫੈਨ
ਬਿੱਲੇ ਦਾ ਬਿੱਲੇ ਦਾ ਫੈਨ ਮਿਲ ਗਿਆ ਬਈ ਉਰੇ ਪਾਣੀ ਦੇਖਣ ਆ ਰਹੇ ਵੀ ਬਾਈ।
ਲੈ ਜੋਬਰ ਝੁੰਬੀਆਂ ਲਈ ਖੜੇ ਨੇ ਬੰਦੇ, ਰਾਖੀ ਦੇ ਨੇ ਇਹ, ਰਾਖੀ ਦੇ ਨੇ।
ਹੈ ਨਾ, ਇਹ ਤਾਂ ਪੂਰਾ ਪੱਕਾ ਹੈ, ਦੇਖਦਾ ਨਾ ਬਲੌਗ ਇਹਦੇ ਹੈ।
ਪਰ ਫਿਰ ਜਬਰੋ ਵੀਰੋ ਕਹਿੰਦੇ ਕੱਲੇ ਆਹੀ ਬੰਦੇ ਪਹੁੰਚੇ ਨੇ, ਕੋਈ ਨਹੀਂ ਆਇਆ ਹੈਗਾ।
ਉਹ ਆਉਂਦੇ ਨੇ ਆਪਣੇ ਪਿੰਡ ਦੇ, ਹੁਣ ਆਉਂਦੇ ਨੇ ਉਹ।
ਉਹ ਮੱਲਾ ਵੀਰੋ ਕਹਿੰਦੇ ਸੰਗਤਾਂ ਪਹੁੰਚ ਗਈਆਂ ਨੇ, ਹੌਲੀ ਹੌਲੀ ਆਉਂਦੇ ਨੇ, ਚਾਹ ਪੀ ਜਾਂਦੇ ਸੀ।
ਉਹਦੇ ਇਹੀ ਨੇ, ਇਹੀ ਦੇਖ ਕੇ ਆਏ ਨੇ ਉੱਧਰ।
ਇਹੀ ਨੇ ਮੈਨੂੰ ਲੱਗਦਾ।
ਅੱਛਾ ਕੋਈ ਗੱਲ ਨਹੀਂ, ਆ ਜਾਣਗੇ ਹੌਲੀ ਹੌਲੀ। ਬਾਹਲਾ ਪਾਣੀ ਦੇਖੀ, ਉਹ ਪਾਣੀ ਕਿੰਨਾ ਤੇਜ਼ ਹੋ ਗਿਆ ਅੱਗੇ ਨੂੰ।
ਨਾ ਉਨੀ ਤੇ ਆਏ ਨਾ ਫਲੱਗਣਾ ਮਾਰ ਲੱਗਣਾ ਮਾਰ ਉਨੀ ਤੇ ਆ।
ਉਹ ਸਿਕੰਦਰ ਕਹੀ ਚੱਕ ਲਿਆ, ਉਹ ਰੋਲ ਨਾ ਜਾਵੇ।
ਆਹ ਦੇਖੋ ਭਮੀਰੀ ਪੈਂਦੀ ਆ ਓਏ, ਆਹ ਉਰੇ
ਮੇਰੀ ਕਹੀ
ਆਪਣੇ ਪਿੰਡ ਦੇ ਹੈਗੇ ਨੇ ਉਹ, ਤੁਸੀਂ ਕਹੀ ਨਹੀਂ,
ਓਏ, ਓਏ ਭਮੀਰੀ ਕਿਵੇਂ ਪੈਂਦੀ ਆ ਓਏ।
ਮੇਰੀ ਬਈ ਕਹੀ ਚੋਰੀ ਹੋ ਗਈ ਨੇ।
ਉਹ ਆਪਣੇ ਪਿੰਡ ਦੇ ਨੇ ਜੋਬਰਾ।
ਹੈ ਓਏ ਬਿੱਲੇ ਓਏ, ਓ ਬਿੱਲੇ ਓਏ, ਭਮੀਰੀ ਕਿਵੇਂ ਪੈਂਦੀ ਆ ਉਹਦੇ ਗੋਲ ਗੋਲ।
ਹੂੰ ਭਮੀਰੀ ਪੈ ਪੈ ਜਾਊ।
ਆ ਦੇਖ ਲੈ ਦੇਖ ਓਏ, ਉਹਦੇ ਆ ਪੈਂਦੀ ਆ ਉਹਦੇ ਓਏ, ਉਹ ਲੰਘ ਗਈ।
ਹੂੰ ਆ ਦੇਖੋ ਪਹਿਲਾਂ ਨੂੰ ਕਿੰਨਾ ਇਕੱਠ ਹੋ ਗਿਆ ਬਾਈ।
ਭਾਈ ਦਾ ਵਾਲਾ ਡੂੰਡਾ ਪੈਂਦਾ, ਡੂੰਡਾ ਕਹਿੰਦੇ ਇਹਨੂੰ, ਡੂੰਡਾ ਕਹਿੰਦੇ ਨੇ ਬਿੱਲੇ, ਡੂੰਡਾ।
ਓਏ
ਆਪਣੇ ਪਿੰਡ ਵਾਲੇ ਨੇ।
ਉਹ ਆ ਗਏ ਆਪਣੇ ਵੀਰੋ ਵਾਲੇ ਬੰਦੇ ਆ ਗਏ।
ਆਈ ਬੰਦ ਕਰਨਾ ਵਧੀਆ ਚੌੜਾ ਉਹ।
ਲੋ ਵੀ ਮਿੱਤਰੋ, ਵੀਰੋ ਕਹਿੰਦੇ ਬੰਦੇ ਹੋਰ ਆ ਚੁੱਕੇ ਨੇਗੇ।
ਮਾੜੀ ਇੰਟਰਵਿਊ ਕਰੀ।
ਕਿਉਂ ਮੁੰਡਿਓ ਆਉਂਦੇ ਨੇ ਆਪਣੇ ਪਿੰਡ ਵਾਲੇ ਮਗਰ ਆਈ ਜਾਂਦੇ ਨੇਗੇ?
ਔਰ ਟਰਾਲੀਆਂ ਭਰੀ ਜਾਂਦੇ ਹੋਣਗੇ, ਟਰਾਲੀਆਂ ਹੋਣਗੇ।
ਠੀਕ ਹੈ, ਕਈਆਂ ਲਈ ਜਾਂਦੇ ਨੇ।
ਕਈਆਂ ਕਿੰਨੇ ਕਈਆਂ ਦੇ ਕਈਆਂ ਚੋਰੀ ਹੋਈਆਂ ਨੇ।
ਕਹੀ ਦਾ ਅਸੀਂ ਰੋਜ਼ ਹੀ ਨੱਕੇ ਮੋੜਨ ਜਾਂਦੇ ਆ। ਕਹੀਆਂ ਦਾ
ਚੱਲ ਕੋਈ ਗੱਲ ਨਹੀਂ, ਉਹ ਕਾਹਨੂੰ ਹੈ ਤਾਂ ਉਹਨਾਂ ਦਾ ਚੜਿਆ ਨਹੀਂ ਜਿੰਨਾ ਇਹਨੇ ਚੜਨਾ ਸੀ।
ਚੜਿਆ ਨਹੀਂ ਉਹ ਹਾਲ ਤਾਂ ਇੰਨਾ ਚੜਿਆ ਕਿਸੇ ਦੇ ਨਾਲ। ਉਹ ਬੀਜ ਜਿਹੀ ਥੱਲੇ ਰੱਖੇ ਸੀ ਚੱਲਣ ਬਾਹਰ ਗਿਆ, ਉਹ ਬੀੜ ਜੇ ਥੱਲੇ ਸੀ ਉਹਦੇ, ਅੱਧ ਚ ਆ ਗਿਆ ਬੀੜ ਜੇ।
ਆਹ ਡੰਡੇ ਨਾਲ ਬਈ ਉਹ ਕੱਢਦੇ ਨੇ ਬੇਲ। ਆਹ ਦਿਖਾਉਣਾ ਤੁਹਾਨੂੰ, ਆਹ ਦੇਖੋ ਜਿਹੜੀ ਡੇ ਬੇਲ ਫਸ ਜਾਂਦੀ ਹੈ, ਕੱਢ ਦਿੰਦੇ ਨੇ ਬਈ। ਆਹੋ ਨਹੀਂ ਇਹ ਉਰੇ ਆਂਟ ਲੱਗ ਜੂ ਨਾ ਬਈ,
ਹਾਂ, ਪਾਣੀ ਪੈਰ ਥੋੜੀ ਲੱਗਣ ਤੋਂ ਵੀ ਨਾ ਉਹ ਪੈਰ ਨਹੀਂ ਲੱਗਣ ਦਿੰਦਾ ਪਾਣੀ ਦਾ, ਵਿੱਚ ਡੁੱਬ ਗਿਆ।
ਰਾਖੀ ਰੱਖਣੀ ਪੈਂਦੀ ਇਹਦੀ, ਜੇ ਉਰੇ ਆਂਟ ਲੱਗ ਗਈ। ਡੂੰਘਾ ਵੀ ਬਹੁਤ ਨਾ ਇਹ ਹਨਾ।
ਹੂੰ।
ਇਹ ਜੇ ਮੂਰੇ ਇਕੱਠੀ ਹੋਣ ਲੱਗੀ ਇੱਕ ਬੇਲ ਚ ਬੇਲ ਅੜੀ ਅੜੀ ਜਾਊਗੀ ਫਿਰ ਮੂਰੇ, ਫਿਰ ਇਕੱਠੀ ਨਿਕਲਦੀ ਵੀ ਨਹੀਂ ਹੈਗੀ ਇਹ, ਥੋੜੀ ਥੋੜੀ ਤਾਂ ਨਿਕਲੀ ਜਾਂਦੀ ਹੈ ਜੀ। ਚਲ ਰੱਬ ਜੇ ਮੀਂਹ ਹਟਾਵੇ ਤਾਂ ਨਾਲਾ ਘਟੇ ਯਾਰ, ਹੁਣ ਮੀਂਹ ਹਟਦਾ ਨਹੀਂਗਾ ਬਈ, ਪਾਣੀ ਮਗਰ ਵਧੀ ਜਾਂਦਾ ਗਾਹਾਂ ਤਾਂ ਹੁਣ ਵਧੂ ਵਧੂ।
ਮੰਗਣੀ ਤੋਂ ਕਿੰਨਾ ਕੁ ਸੁੱਕ ਜੂਗਾ ਮੀਂਹ।
ਹੋਰ ਹੁਣ ਲਓ ਵੀ ਮਿੱਤਰੋ, ਧੁੱਪ ਕੱਢ ਰੱਖੀ ਆ ਰੱਬ ਨੇ, ਵਿੱਚ ਹੀ ਮੀਂਹ ਪਈ ਜਾਂਦਾ। ਦੇਖੋ ਸੱਤ ਰੰਗੇ ਪੀਂਘਾਂ ਦੋ ਖੀਵੇ ਤੋਂ ਸ਼ੁਰੂ ਹੋ ਕੇ ਦੇਖੋ ਮੁੱਕਦੀ ਹੈ, ਸੈਲਰ 'ਚ ਜਾ ਕੇ ਮੁੱਕਦੀ ਹੈ। ਦੂਜੀ ਤਾਂ ਰਾਜੀ ਮੁੱਕ ਗਈ। ਓ ਰੋਕੀ, ਉਹ ਦੇਖੋ ਰੋਕੀ ਆਪਣਾ ਉਧਰ ਬਗਲਿਆ ਮਗਰ ਭੱਜਦਾ, ਦੱਸ ਤੂੰ ਫੜ ਲੇਗਾ ਉਹਨਾਂ ਨੂੰ। ਆ ਜਾ ਉਰਾਂ ਆ ਜਾ ਰੋਕੀ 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 ਰੋਕੀ। ਦੇਖੋ ਕੱਦੂ, ਇੰਨਾ ਮੀਂਹ ਪੈ ਗਿਆ ਅੱਜ, ਫੇਰ ਸਬਜ਼ੀ ਫੇਰ ਭਰ ਗਈ।
ਦਿਨੇ ਨਹੀਂ ਕੱਢੀ ਕੀ ਪਤੰਦਰ ਨੇ ਧੁੱਪ, ਕੰਮ ਧੰਦਾ ਨਾ ਕਰ ਲਈ ਬੰਦਾ ਕੋਈ। ਇਹ ਚ ਆਪਣੇ ਸਪਰੇਅ ਕਰੀ ਸੀ ਕੱਲ, ਦੇਖੋ ਅਸਰ ਕਰ ਗਈ ਕਿ ਕਰੀ ਨਹੀਂ। ਚਿੱਬੜ ਦੇਖੀਏ ਜੇ ਹੋਣਗੇ। ਚਿੱਬੜ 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 ਚਿੱਬੜ। ਕੋਈ ਨਹੀਂ ਤੇ ਰਿਹਾ। ਰੋਕੀ ਉਰੇ ਆ। ਹੁਣ ਦੇਖੋ ਭੱਜੂਗਾ, ਦੇਖਿਓ। ਆ ਜਾ ਆ ਜਾ ਆ ਜਾ, ਭੱਜ ਕੇ ਭੱਜ ਕੇ ਰੋਕੀ ਆ ਜਾ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਆ ਜਾ, ਭੱਜ ਕੇ ਆ ਜਾ, ਆ ਸਿੱਧੀ ਲੰਘ। ਬਾਲੇ ਫਾਸਟ ਹੈ ਬੰਦਾ ਇਹ, ਅਹ, ਫਿਰਦਾ ਛਾਲਾਂ ਮਾਰਦਾ। ਆ ਜਾ ਭੱਜ ਕੇ ਆ ਜਾ, ਭੱਜ ਕੇ ਭੱਜ ਕੇ ਭੱਜ ਕੇ। ਗੋਲੀ ਵਾਂਗੂ ਲੰਘ ਜਾਂਦਾ। ਆ ਜਾਏਗਾ, ਇੱਧਰ ਆ ਜਾ। ਲਓ ਵੀ ਚੋਬਰੋ ਕਹਿੰਦੇ ਮਾਹੌਲ ਹੋਇਆ ਪਿਆ ਇੱਕ ਨੰਬਰ। ਸਤਰੰਗੀ ਪੀਂਘ ਹਜੇ ਗਈ ਨਹੀਂ ਮਿੱਤਰੋ, ਦੋ ਨਹੀਂ ਆ ਦੇਖੋ ਇਕੱਠੀਆਂ ਦੋ ਚੜਾਤੀਆਂ ਪਤੰਦਰ ਨੇ। ਚਿੱਬੜ ਚਿੱਬੜ ਆਹ ਵੇਲ ਬਣ ਸਕਦੀ ਹੈ ਕੰਮ ਦੀ, ਇਹ ਚ ਬਣ ਸਕਦੀ ਹੈ ਗੱਲ ਜੇ ਬਣੀ।